ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਖਾਸ ਤਾਰੀਖ 4 ਜੁਲਾਈ 1955 ਬਾਰੇ ਗੱਲ ਕਰ ਰਹੇ ਹਾਂ। ਇਸ ਨਾਲ ਜੁੜੀਆਂ ਘਟਨਾਵਾਂ ਨੂੰ ਥੋੜਾ ਜਿਹਾ ਖੋਲ ਕੇ ਦੇਖਾਂਗੇ।
ਹਾਂਜੀ, ਬਿਲਕੁਲ। ਸਾਡੇ ਕੋਲ ਜਿਹੜਾ ਅੱਜ ਮੁੱਖ ਸਰੋਤ ਹੈ, ਉਹ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਇੱਕ ਬਿਆਨ ਹੈ।
ਤੇ ਉਸ ਬਿਆਨ ਵਿੱਚ ਇਸ ਦਿਨ ਨੂੰ ਸਿੱਖ ਇਤਿਹਾਸ ਦਾ ਇੱਕ ਮਤਲਬ ਕਾਫੀ ਅਹਿਮ ਤੇ ਸ਼ਾਇਦ ਥੋੜਾ ਦਰਦਨਾਕ ਮੋੜ ਵੀ ਦੱਸਿਆ ਗਿਆ ਹੈ।
ਹਾਂ, ਬਿਲਕੁਲ। ਤਾਂ ਆਪਣਾ ਮਕਸਦ ਅੱਜ ਇਹੀ ਹੈ ਕਿ ਉਸ ਬਿਆਨ ਦੇ ਆਧਾਰ ਤੇ ਦੇਖੀਏ ਕਿ ਇਸ ਦਿਨ ਦੀ ਇਤਿਹਾਸਕ ਮਹੱਤਤਾ ਕੀ ਸੀ ਤੇ ਕਿਉਂ ਸੀ।
ਦੇਖੋ, ਆਜ਼ਾਦ ਭਾਰਤ ਦੇ ਇਤਿਹਾਸ 'ਚ ਨਾ ਕਈ ਤਾਰੀਖਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਵੱਖ-ਵੱਖ ਭਾਈਚਾਰੇ ਬਹੁਤ ਵੱਖਰੇ ਨਜ਼ਰੀਏ ਨਾਲ ਦੇਖਦੇ ਨੇ।
ਸਹੀ ਗੱਲ।
ਤੇ 4 ਜੁਲਾਈ 1955 ਵੀ ਸ਼ਾਇਦ ਉਹਨਾਂ ਚੋਂ ਇੱਕ ਹੈ। ਇਸ ਸਰੋਤ ਵਿੱਚ ਤਾਂ ਇਸ ਨੂੰ ਸਿੱਖ ਯਾਦ ਵਿੱਚ ਕਾਲੇ ਅੱਖਰਾਂ ਨਾਲ ਲਿਖਿਆ ਗਿਆ ਹੈ।
ਹਾਂ, ਇਹ ਸ਼ਬਦ ਵਰਤੇ ਗਏ ਨੇ। ਚਲੋ ਫਿਰ ਦੇਖਦੇ ਹਾਂ ਕੀ ਗੱਲ ਸੀ।
ਹਾਂਜੀ, ਤਾਂ ਸ਼ੁਰੂ ਕਰਦੇ ਹਾਂ। 4 ਜੁਲਾਈ 1955 ਨੂੰ ਮਤਲਬ ਹੋਇਆ ਕੀ ਸੀ ਅਸਲ ਵਿੱਚ, ਜਿਸ ਕਰਕੇ ਇਸ ਬਿਆਨ ਵਿੱਚ ਇੰਨਾ ਜ਼ੋਰ ਦਿੱਤਾ ਗਿਆ ਹੈ? ਜ਼ਿਕਰ ਆ ਰਿਹਾ ਹੈ ਸ੍ਰੀ ਹਰਮੰਦਰ ਸਾਹਿਬ ਵਿੱਚ ਪੁਲਿਸ ਕਾਰਵਾਈ ਦਾ।
ਬਿਲਕੁਲ। ਇਸ ਬਿਆਨ ਦੇ ਹਵਾਲੇ ਨਾਲ ਇਹ ਆਜ਼ਾਦ ਭਾਰਤ ਵਿੱਚ ਪਹਿਲੀ ਵਾਰ ਸੀ ਕਿ ਸ਼੍ਰੀ ਹਰਮੰਦਰ ਸਾਹਿਬ ਕੰਪਲੈਕਸ ਦੇ ਅੰਦਰ ਪੁਲਿਸ ਦਾਖਲ ਹੋਈ, ਉਹ ਵੀ ਵੱਡੀ ਗਿਣਤੀ ਵਿੱਚ।
ਪਹਿਲੀ ਵਾਰ ਆਜ਼ਾਦੀ ਤੋਂ ਬਾਅਦ?
ਹਾਂਜੀ, ਆਜ਼ਾਦੀ ਤੋਂ ਸਿਰਫ 8 ਸਾਲ ਬਾਅਦ 1955 ਵਿੱਚ। ਤੇ ਇਹ ਸਭ ਪੰਡਿਤ ਜਵਾਹਰ ਲਾਲ ਨਹਿਰੂ ਦੀ ਸਰਕਾਰ ਵੇਲੇ ਹੋਇਆ।
ਅੱਛਾ, ਪਰ ਇਹ ਕਾਰਵਾਈ ਕਿਉਂ ਹੋਈ? ਮਤਲਬ ਕੋਈ ਪਿਛੋਕੜ ਤਾਂ ਹੋਵੇਗਾ, ਅਚਾਨਕ ਤਾਂ ਨਹੀਂ?
ਨਹੀਂ, ਅਚਾਨਕ ਨਹੀਂ। ਇਸ ਦੇ ਪਿੱਛੇ ਦੇਖੋ ਪੰਜਾਬੀ ਸੂਬਾ ਮੋਰਚਾ ਚੱਲ ਰਿਹਾ ਸੀ।
ਉਹ ਪੰਜਾਬੀ ਸੂਬੇ ਦੀ ਮੰਗ ਵਾਲਾ ਮਸਲਾ।
ਹਾਂ, ਇਸ ਬਿਆਨ ਅਨੁਸਾਰ ਗੱਲ ਇਹ ਸੀ ਕਿ ਆਜ਼ਾਦੀ ਤੋਂ ਪਹਿਲਾਂ ਭਾਰਤੀ ਆਗੂਆਂ ਨੇ ਸਿੱਖਾਂ ਨੂੰ ਭਰੋਸਾ ਦਿਵਾਇਆ ਸੀ ਇੱਕ ਅਜਿਹੇ ਖਿੱਤੇ ਦਾ ਜਿੱਥੇ ਪੰਜਾਬੀ ਬੋਲੀ, ਸੱਭਿਆਚਾਰ ਉਹ ਸੁਰੱਖਿਅਤ ਰਹੇ। ਪਰ ਬਾਅਦ ਵਿੱਚ ਜਦੋਂ ਭਾਸ਼ਾ ਦੇ ਆਧਾਰ ਤੇ ਸੂਬੇ ਬਣ ਰਹੇ ਸੀ, ਤਾਂ ਪੰਜਾਬੀ ਬੋਲਦੇ ਸੂਬੇ ਦੀ ਮੰਗ ਨੂੰ ਇਸ ਬਿਆਨ ਮੁਤਾਬਿਕ ਸਰਕਾਰ ਨੇ ਇੱਕ ਤਰ੍ਹਾਂ ਨਾਲ ਵੱਖਰੇ ਸਿੱਖ ਸੂਬੇ ਦੀ ਮੰਗ ਕਹਿ ਕੇ ਰੱਦ ਕਰਨ ਦੀ ਕੋਸ਼ਿਸ਼ ਕੀਤੀ।
ਅੱਛਾ, ਤਾਂ ਮਤਲਬ ਭਾਸ਼ਾਈ ਮੰਗ ਨੂੰ ਸਿਆਸੀ ਰੰਗਤ ਦੇਣ ਦੀ ਕੋਸ਼ਿਸ਼ ਹੋਈ, ਜਿਵੇਂ ਇਹ ਸਰੋਤ ਕਹਿੰਦਾ ਹੈ। ਤੇ ਫਿਰ ਮੋਰਚਾ ਕਿਵੇਂ ਤੇਜ਼ ਹੋਇਆ?
ਦੇਖੋ, ਅਪ੍ਰੈਲ 1955 ਵਿੱਚ ਨਾ ਉਸ ਵੇਲੇ ਦੇ ਪੰਜਾਬ ਦੇ ਮੁੱਖ ਮੰਤਰੀ ਸੀ ਭੀਮ ਸੈਨ ਸੱਚਰ। ਉਹਨਾਂ ਨੇ ਪੰਜਾਬੀ ਸੂਬਾ ਜ਼ਿੰਦਾਬਾਦ ਕਹਿਣ ਤੇ ਹੀ ਪਾਬੰਦੀ ਲਗਾ ਦਿੱਤੀ।
ਨਾਰੇ ਤੇ ਪਾਬੰਦੀ?
ਹਾਂਜੀ, ਇਸ ਦੇ ਵਿਰੋਧ ਵਿੱਚ ਫਿਰ ਮਾਸਟਰ ਤਾਰਾ ਸਿੰਘ ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਨੇ 10 ਮਈ ਨੂੰ ਮੋਰਚਾ ਸ਼ੁਰੂ ਕਰ ਦਿੱਤਾ ਤੇ ਹਜ਼ਾਰਾਂ ਸਿੱਖਾਂ ਨੇ ਗ੍ਰਿਫਤਾਰੀਆਂ ਦਿੱਤੀਆਂ।
ਹਜ਼ਾਰਾਂ ਨੇ?
ਹਾਂ, ਸਰੋਤ ਤਾਂ ਜੂਨ ਦੇ ਅਖੀਰ ਤੱਕ 8164 ਦਾ ਅੰਕੜਾ ਦੱਸਦਾ ਹੈ। ਤੇ ਇੱਕ ਦਿਲਚਸਪ ਗੱਲ ਇਹ ਵੀ ਹੈ ਕਿ ਕਈ ਨੌਜਵਾਨਾਂ ਨੇ ਨਾ ਗ੍ਰਿਫਤਾਰੀ ਦੇਣ ਲਈ ਜੋਸ਼ ਵਿੱਚ ਆ ਕੇ ਅੰਮ੍ਰਿਤ ਵੀ ਛਕਿਆ।
ਓ ਵਾਹ! ਫਿਰ ਆ ਗਿਆ 4 ਜੁਲਾਈ ਦਾ ਦਿਨ। ਉਸ ਦਿਨ ਸ਼੍ਰੀ ਹਰਮੰਦਰ ਸਾਹਿਬ ਅੰਦਰ ਕੀ ਹੋਇਆ? ਬਿਆਨ ਵਿੱਚ ਅਥਰੂ ਗੈਸ, ਲਾਠੀ ਚਾਰਜ ਦੀ ਗੱਲ ਹੈ। ਇਹ ਤਾਂ ਸੁਣਨ 'ਚ ਹੀ ਕਾਫੀ ਮਤਲਬ ਗੰਭੀਰ ਲੱਗ ਰਿਹਾ ਹੈ।
ਹਾਂ, ਬਹੁਤ ਗੰਭੀਰ। ਬਿਆਨ ਵਿੱਚ ਦੱਸਿਆ ਗਿਆ ਕਿ 3 ਅਤੇ 4 ਜੁਲਾਈ ਦੀ ਜਿਹੜੀ ਵਿਚਕਾਰਲੀ ਰਾਤ ਸੀ, ਪੁਲਿਸ ਅਫਸਰ ਅਸ਼ਵਿਨੀ ਕੁਮਾਰ ਦੀ ਅਗਵਾਈ ਵਿੱਚ ਵੱਡੀ ਗਿਣਤੀ ਪੁਲਿਸ ਕੰਪਲੈਕਸ ਵਿੱਚ ਦਾਖਲ ਹੋਈ।
ਤੇ ਉਹਨਾਂ ਨੇ ਮੰਜੀ ਸਾਹਿਬ ਦੀਵਾਨ ਹਾਲ ਤੇ ਹੋਰ ਥਾਵਾਂ ਤੇ ਜਿਹੜੀ ਸੰਗਤ ਇਕੱਠੀ ਸੀ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਤੇ ਲਾਠੀਚਾਰਜ ਕੀਤਾ।
ਸੰਗਤ ਤੇ? ਮਤਲਬ ਆਮ ਲੋਕਾਂ ਤੇ?
ਹਾਂਜੀ, ਬਿਆਨ ਤਾਂ ਇਹ ਵੀ ਕਹਿੰਦਾ ਹੈ ਕਿ ਇਸਤਰੀਆਂ, ਬੱਚਿਆਂ ਤੇ ਬਜ਼ੁਰਗਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ।
ਇਹ ਤਾਂ ਬਹੁਤ ਹੀ, ਕੀ ਕਹਾਂ, ਪਰੇਸ਼ਾਨ ਕਰਨ ਵਾਲੀ ਗੱਲ ਹੈ। ਤੇ ਇਸ ਸਰੋਤ ਵਿੱਚ ਤਾਂ ਮੁੱਖ ਗ੍ਰੰਥੀ ਗਿਆਨੀ ਭੁਪਿੰਦਰ ਸਿੰਘ ਤੇ ਜਥੇਦਾਰ ਗਿਆਨੀ ਅਸ਼ਰ ਸਿੰਘ ਵਰਗੀਆਂ ਉੱਚ ਸ਼ਖਸੀਅਤਾਂ ਦੀ ਗ੍ਰਿਫਤਾਰੀ ਤੇ ਬੇਇੱਜ਼ਤੀ ਦਾ ਵੀ ਜ਼ਿਕਰ ਹੈ।
ਬਿਲਕੁਲ। ਇਹਨਾਂ ਗੱਲਾਂ ਨੇ ਤਾਂ ਮਾਮਲੇ ਦੀ ਗੰਭੀਰਤਾ ਨੂੰ ਹੋਰ ਵਧਾ ਦਿੱਤਾ ਸੀ, ਜਿਵੇਂ ਕਿ ਇਸ ਬਿਆਨ ਵਿੱਚ ਦੱਸਿਆ ਗਿਆ। ਇਸ ਵਿੱਚ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਪੁਲਿਸ ਦੀ ਗੋਲੀ ਨਾਲ ਦੋ ਸਿੱਖ ਸ਼ਹੀਦ ਵੀ ਹੋਏ, ਭਾਵੇਂ ਕਿ ਸਰਕਾਰ ਨੇ ਇਸ ਗੱਲ ਤੋਂ ਇਨਕਾਰ ਕੀਤਾ ਸੀ।
ਅੱਛਾ, ਸਰਕਾਰ ਨੇ ਇਨਕਾਰ ਕੀਤਾ ਸੀ?
ਹਾਂ, ਤੇ ਇਹ ਕਾਰਵਾਈ ਕਈ ਦਿਨ ਚੱਲੀ ਦੱਸੀ ਜਾਂਦੀ ਹੈ। ਇੱਥੋਂ ਤੱਕ ਕਿ ਲੰਗਰ ਤੇ ਕੜਾਹ ਪ੍ਰਸ਼ਾਦ ਦੀ ਵੰਡ ਤੇ ਵੀ ਰੋਕ ਲਗਾਈ ਗਈ ਸੀ।
ਲੰਗਰ ਤੇ ਵੀ ਰੋਕ? ਇਹ ਤਾਂ ਖੈਰ, ਇਸ ਸਭ ਦਾ ਫਿਰ ਨਤੀਜਾ ਕੀ ਨਿਕਲਿਆ? ਸਿੱਖ ਭਾਈਚਾਰੇ ਲਈ ਇਸ ਘਟਨਾ ਦੇ ਕੀ ਮਾਇਨੇ ਸਨ ਇਸ ਬਿਆਨ ਮੁਤਾਬਿਕ?
ਦੇਖੋ, ਇਸ ਸਰੋਤ ਦਾ ਜਿਹੜਾ ਮੁੱਖ ਨੁਕਤਾ ਹੈ ਨਾ, ਉਹ ਇਹ ਹੈ ਕਿ ਇਸ ਘਟਨਾ ਨੇ ਸਿੱਖਾਂ ਦੇ ਮਨਾਂ ਤੇ ਇੱਕ ਡੂੰਘੀ ਸੱਟ ਮਾਰੀ। ਜਿਹੜਾ ਇੱਕ ਭਰੋਸਾ 1947 ਵੇਲੇ ਭਾਰਤੀ ਲੀਡਰਸ਼ਿਪ ਤੇ ਬਣਿਆ ਸੀ, ਉਹ ਇਸ ਬਿਆਨ ਮੁਤਾਬਿਕ ਟੁੱਟ ਗਿਆ।
ਮਤਲਬ ਵਾਅਦਾ ਖਿਲਾਫੀ ਦਾ ਅਹਿਸਾਸ ਹੋਇਆ।
ਹਾਂ, ਬਿਲਕੁਲ। ਇਹ ਮਹਿਸੂਸ ਕੀਤਾ ਗਿਆ ਕਿ ਵਾਅਦੇ ਪੂਰੇ ਨਹੀਂ ਹੋਏ, ਧੋਖਾ ਹੋਇਆ ਹੈ। ਤੇ ਇਸੇ ਕਰਕੇ ਇਸ ਬਿਆਨ ਦੇ ਨਜ਼ਰੀਏ ਤੋਂ ਇਸ ਦਿਨ ਨੂੰ ਸਿੱਖ ਇਤਿਹਾਸ ਵਿੱਚ ਇੱਕ ਕਾਲਾ ਦਿਨ ਵਜੋਂ ਯਾਦ ਕੀਤਾ ਜਾਂਦਾ ਹੈ।
ਜਿਸਨੇ ਡੂੰਘੇ ਜ਼ਖਮ ਛੱਡੇ।
ਹਾਂ, ਡੂੰਘੇ ਜ਼ਖਮ। ਇਹ ਗੱਲ ਧਿਆਨ 'ਚ ਰੱਖਣੀ ਜ਼ਰੂਰੀ ਹੈ ਕਿ ਇਹ ਸਾਰੀ ਗੱਲਬਾਤ ਮੁੱਖ ਤੌਰ ਤੇ ਉਸ ਇੱਕ ਬਿਆਨ ਤੇ ਆਧਾਰਿਤ ਹੈ।
ਬਿਲਕੁਲ, ਹੋ ਸਕਦਾ ਹੈ ਸਰਕਾਰੀ ਪੱਖ ਜਾਂ ਕੋਈ ਹੋਰ ਨਜ਼ਰੀਆ ਵੱਖਰਾ ਹੋਵੇ ਜੋ ਅੱਜ ਸਾਡੀ ਚਰਚਾ ਦਾ ਹਿੱਸਾ ਨਹੀਂ।
ਸਹੀ ਗੱਲ।
ਤਾਂ ਜੇ ਸਮੇਟਣਾ ਹੋਵੇ, 4 ਜੁਲਾਈ 1955 ਦੀ ਘਟਨਾ ਜਿਵੇਂ ਇਸ ਬਿਆਨ ਵਿੱਚ ਦੱਸੀ ਗਈ ਹੈ, ਉਹ ਸਿਰਫ ਇੱਕ ਕਾਨੂੰਨ ਵਿਵਸਥਾ ਦਾ ਮਸਲਾ ਨਹੀਂ ਸੀ।
ਨਹੀਂ, ਬਿਲਕੁਲ ਨਹੀਂ।
ਇਸ ਦੇ ਪਿੱਛੇ ਪੰਜਾਬੀ ਸੂਬੇ ਦੀ ਮੰਗ, ਕਥਿਤ ਸਿਆਸੀ ਵਾਅਦਾ ਖਿਲਾਫੀ ਤੇ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ ਦਾ ਇੱਕ ਪੂਰਾ, ਮਤਲਬ, ਗੁੰਝਲਦਾਰ ਜਿਹਾ ਤਾਣਾ ਬਾਣਾ ਸੀ।
ਹਾਂਜੀ, ਅਸੀਂ ਦੇਖਿਆ ਕਿ ਕਿਵੇਂ ਇੱਕ ਭਾਸ਼ਾਈ ਮੰਗ ਨੂੰ ਇਸ ਬਿਆਨ ਅਨੁਸਾਰ ਸਿਆਸੀ ਰੰਗ ਦਿੱਤਾ ਗਿਆ।
ਤੇ ਕਿਵੇਂ ਸ਼ਾਂਤਮਈ ਰੋਸ ਨੂੰ ਦਬਾਉਣ ਲਈ ਸਖਤੀ ਵਰਤੀ ਗਈ।
ਹਾਂ, ਤੇ ਉਸ ਦਾ ਫਿਰ ਸਿੱਖ ਮਾਨਸਿਕਤਾ ਤੇ ਕੀ ਅਸਰ ਪਿਆ, ਇਹ ਵੀ ਇਸ ਬਿਆਨ 'ਚ ਸਾਹਮਣੇ ਆਉਂਦਾ ਹੈ।
ਤਾਂ ਇੱਥੇ ਇੱਕ ਵੱਡਾ ਸਵਾਲ ਇਹ ਰਹਿ ਜਾਂਦਾ ਹੈ ਕਿ ਕਿਸੇ ਵੀ ਦੇਸ਼ ਅੰਦਰ ਨਾ ਵੱਖ-ਵੱਖ ਭਾਈਚਾਰਿਆਂ ਦੇ ਜਿਹੜੇ ਆਪਣੇ ਇਤਿਹਾਸਿਕ ਤਜਰਬੇ ਹੁੰਦੇ ਨੇ, ਉਹਨਾਂ ਦੀਆਂ ਯਾਦਾਂ ਹੁੰਦੀਆਂ ਨੇ।
ਜਿਵੇਂ ਇਸ ਸਰੋਤ ਵਿੱਚ ਛਲਕ ਰਹੀਆਂ ਨੇ।
ਹਾਂ, ਉਹਨਾਂ ਨੂੰ ਸਮਝਣਾ ਕਿੰਨਾ ਜ਼ਰੂਰੀ ਹੁੰਦਾ ਹੈ। ਸ਼ਾਇਦ ਤਾਂ ਹੀ ਭਵਿੱਖ ਵਿੱਚ ਆਪਸੀ ਵਿਸ਼ਵਾਸ ਬਣਿਆ ਰਹਿ ਸਕਦਾ ਹੈ।
ਬਿਲਕੁਲ, ਤੇ ਸ਼ਾਇਦ ਪੁਰਾਣੇ ਜ਼ਖਮਾਂ ਨੂੰ ਨਾਸੂਰ ਬਣਨ ਤੋਂ ਰੋਕਿਆ ਜਾ ਸਕਦਾ ਹੈ। ਇੱਕ ਸੋਚਣ ਵਾਲੀ ਗੱਲ ਹੈ।